Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸੰਗਤ ਜੀ, Sikhi Junction channel 'ਚ ਤੁਹਾਡਾ ਸਵਾਗਤ ਹੈ। ਜੋ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਸਵਾਲ ਪੁੱਛਿਆ, ਉਸ ਦਾ ਜਵਾਬ ਮੈਂ ਤੁਹਾਨੂੰ ਦਿੰਨਾ। ਸਭ ਤੋਂ ਛੋਟਾ ਸਿੱਖ ਸ਼ਹੀਦ ਬੰਦਾ ਸਿੰਘ ਬਹਾਦਰ ਦਾ ਪੁੱਤਰ ਅਜੇ ਸਿੰਘ, ਜੋ ਕਿ ਉਹਨਾਂ ਦਾ ਸਭ ਤੋਂ ਛੋਟਾ ਪੁੱਤਰ ਸੀ। ਉਹਨਾਂ ਦੀ ਉਮਰ ਚਾਰ ਸਾਲ ਸੀ ਜਦੋਂ ਉਹਨਾਂ ਨੂੰ ਚਾਂਦਨੀ ਚੌਂਕ ਦਿੱਲੀ ਵਿੱਚ ਸਨ ਸਤਾਰਾਂ ਸੌ ਵੀਹ ਨੂੰ ਸ਼ਹੀਦ ਕੀਤਾ ਗਿਆ।
ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੰਗਤ ਜੀ, ਹੁਣ ਆਪਾਂ ਗੱਲ ਕਰਦੇ ਹਾਂ ਪੰਜ ਪਿਆਰਿਆਂ ਬਾਰੇ। ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਨ ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ ਵਿੱਚ ਚੁਣੇ। ਵਿਸਾਖੀ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹਜ਼ਾਰਾਂ ਸਿੱਖ ਇਕੱਠੇ ਕੀਤੇ, ਤਲਵਾਰ ਹੱਥ ਵਿੱਚ ਫੜ ਕੇ ਆਵਾਜ਼ ਮਾਰੀ, ਕਿਸ ਨੂੰ ਆਪਣਾ ਸਿਰ ਦੇਣ ਦਾ ਹੌਸਲਾ ਹੈ? ਸਭ ਜਾਣੇ ਘਬਰਾ ਗਏ, ਲੇਕਿਨ ਫਿਰ ਭਾਈ ਦਇਆ ਸਿੰਘ ਜੀ ਉੱਠ ਕੇ ਅੱਗੇ ਆਏ। ਐਵੇਂ ਕਰਦੇ ਚਾਰ ਸਿੰਘ ਭਾਈ ਹੋਰ ਅੱਗੇ ਆਏ, ਜੋ ਪੰਜ ਪਿਆਰੇ ਬਣੇ। ਪਹਿਲੇ ਪਿਆਰੇ ਭਾਈ ਦਇਆ ਸਿੰਘ ਜੀ, ਜੋ ਲਾਹੌਰ ਪਾਕਿਸਤਾਨ ਦੇ ਰਹਿਣ ਵਾਲੇ ਖੱਤਰੀ ਸਨ। ਦੂਸਰੇ ਭਾਈ ਧਰਮ ਸਿੰਘ ਜੀ, ਜੋ ਹਸਤਨਾਪੁਰ ਯੂਪੀ ਦੇ ਰਹਿਣ ਵਾਲੇ ਸਨ, ਉਹ ਜਾਟ ਸਨ। ਤੀਸਰੇ ਭਾਈ ਹਿੰਮਤ ਸਿੰਘ ਜੀ, ਜੋ ਜਗਨਨਾਥਪੁਰੀ ਉੜੀਸਾ ਦੇ ਇੱਕ ਪਾਣੀ ਭਰਨ ਵਾਲੇ ਸਨ। ਚੌਥੇ ਭਾਈ ਮੋਹਕਮ ਸਿੰਘ ਜੀ, ਜਿਹੜੇ ਦਵਾਰਿਕਾ ਗੁਜਰਾਤ ਦੇ ਰਹਿਣ ਵਾਲੇ ਸਨ ਅਤੇ ਉਹ ਦਰਜੀ ਸਨ। ਪੰਜਵੇਂ ਭਾਈ ਸਾਹਿਬ ਸਿੰਘ ਜੀ, ਜੋ ਬਿਦਰ ਕਰਨਾਟਕਾ ਦੇ ਸਨ, ਉਹ ਨਾਈ ਸਨ। ਸੰਗਤ ਜੀ ਸੰਗਤ ਜੀ ਗੁਰੂ ਸਾਹਿਬ ਨੇ ਪੰਜ ਪਿਆਰੇ ਅਲੱਗ-ਅਲੱਗ ਸ਼ਹਿਰ ਅਤੇ ਜਾਤ ਦੇ ਸੀ, ਜਿੱਥੋਂ ਗੁਰੂ ਸਾਹਿਬ ਨੇ ਇਹ ਸਮਝਾਇਆ ਕਿ ਖਾਲਸਾ ਇਕੱਲੇ ਇੱਕ ਦਾ ਨਹੀਂ ਬਲਕਿ ਸਭ ਦਾ ਹੈ। ਗੁਰੂ ਸਾਹਿਬ Jaat Paat ਮਿਟਾ ਕੇ ਸਭ ਨੂੰ ਖਾਲਸਾ ਬਣਾਤਾ। ਹੁਣ ਆਪਾਂ ਅੱਗੇ ਵਧਦੇ ਹਾਂ ਸੰਗਤ ਜੀ। ਸੰਗਤ ਜੀ, ਕੀ ਤੁਹਾਨੂੰ ਪਤਾ ਹੈ ਗੁਰੂ ਗ੍ਰੰਥ ਸਾਹਿਬ 'ਚ ਚਾਰ ਸੌ ਤੀਹ ਅੰਗ ਹਨ ਅਤੇ ਸਭ ਤੋਂ ਵੱਧ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਠੀਕ ਸੰਗਤ ਜੀ, ਹੁਣ ਮੈਂ ਤੁਹਾਡੇ ਕੋਲੋਂ ਪੁੱਛਦਾ ਹਾਂ ਸੰਗਤ ਜੀ, ਸਿੱਖ ਮਰਿਆਦਾ ਦੇ ਨਾਲ ਸਭ ਤੋਂ ਪਹਿਲਾ ਵਿਆਹ ਕਿਸ ਗੁਰੂ ਸਾਹਿਬ ਦਾ ਹੋਇਆ ਸੀ? ਤੁਸੀਂ ਆਪਣੇ ਜਵਾਬ ਕਮੈਂਟ ਵਿੱਚ ਦੱਸਿਓ। ਠੀਕ ਹੈ ਸੰਗਤ ਜੀ, ਚਲੋ ਸੰਗਤ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।